ਤਰਨਤਾਰਨ ਇਲੈਕਸ਼ਨ ਦੇ ਵਿੱਚ ਹੁਣ ਕਿਵੇਂ ਵੇਖਦੇ, ਮੁਕਾਬਲਾ ਕਿਸ ਨਾਲ ਮੰਨਦੇ ਹੋ?
ਦੇਖੋ ਜੀ, ਕਾਂਗਰਸ ਪਾਰਟੀ ਉੱਥੇ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਕਾਂਗਰਸ ਪਾਰਟੀ ਨੇ, ਮੈਂ ਤਾਂ ਜਿੰਨੇ ਪਿੰਡ ਮੈਂ ਗਿਆ ਆ, ਜਿੰਨੇ ਪਿੰਡਾਂ 'ਚ ਮੈਂ ਡੋਰ ਟੂ ਡੋਰ ਕੀਤੀ ਆ, ਉੱਥੇ ਲੋਕਾਂ ਨੂੰ ਕਾਂਗਰਸ ਸਰਕਾਰ ਸਮੇਂ ਹੋਏ ਕੀਤੇ ਕੰਮ ਨਜ਼ਰ ਆਉਂਦੇ ਆ। ਹਰ ਥਾਂ ਤੇ ਲੋਕ ਟਾਈਲਾਂ, ਹਰ ਥਾਂ ਤੇ ਮਤਲਬ ਕਿ ਸਰਕਾਰ ਵੇਲੇ, ਸਾਡੀ ਕਾਂਗਰਸ ਸਰਕਾਰ ਵੇਲੇ ਕੰਮ ਹੋਇਆ ਔਰ ਚਾਰ ਸਾਲਾਂ 'ਚ ਮੌਜੂਦਾ ਸਰਕਾਰ ਨੇ ਡੱਕਾ ਨਹੀਂ ਤੋੜਿਆ। ਲੋਕ ਇਸ ਗੱਲ ਤੋਂ ਖਫਾ ਨੇ। ਅੱਜ ਹੋਰ ਤਰ੍ਹਾਂ ਦੀਆਂ ਗੱਲਾਂ, ਸੈਂਸੇਸ਼ਨਲ ਭੜਕਾਊ ਗੱਲਾਂ ਕਰ ਕਰਕੇ ਲੋਕਾਂ ਦਾ ਧਿਆਨ ਭੜਕਾਉਣ ਦੀ ਗੱਲ ਕਰਦੇ। ਅਸਲ ਦੇ ਵਿੱਚ ਇਹ ਚੋਣਾਂ ਜਿਹੜੀਆਂ ਰਾਜਨੀਤੀ ਹੈ, ਇਹ ਵਿਕਾਸ ਦਾ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜਨੀਆਂ ਚਾਹੀਦੀਆਂ ਵੀ ਵਿਕਾਸ ਕੌਣ ਕਰਦਾ, ਕੰਮ ਕੌਣ ਕਰਦਾ। ਉਸ ਤਰ੍ਹਾਂ ਤੇ ਇੱਕ ਵਾਰੀ ਲੋਕ ਵੋਟ ਪਾ ਦੇਣਗੇ ਤੇ ਦੂਜੀ ਵਾਰੀ ਕਿਹਨੇ ਪਾਉਣੀ ਹੈ ਜੋ ਆਪਾਂ ਕੰਮ ਨਾ ਕਰਾਂਗੇ?
ਪ੍ਰਧਾਨ ਰਾਜਾ ਵੜਿੰਗ ਨੇ ਵਿਵਾਦਿਤ ਬਿਆਨ ਵੀ ਦਿੱਤਾ ਵਾ।
ਦੇਖੋ, ਕੋਈ ਵਿਵਾਦਤ ਬਿਆਨ ਨਹੀਂ ਦਿੱਤਾ ਉਹਨਾਂ ਨੇ। ਜੇ ਗੱਲ ਕੀਤੀ, ਅਸਲ 'ਚ ਉਹ ਸਿਫਤ ਕਰ ਰਹੇ ਸੀਗੇ। ਉਹਨਾਂ ਨੇ ਸਿਫਤ ਕੀਤੀ ਆ ਕਿ ਕਾਂਗਰਸ ਪਾਰਟੀ ਨੇ ਇੱਕ ਦਲਿਤ ਨੇਤਾ ਨੂੰ ਬਹੁਤ ਉੱਪਰਲੇ ਪੱਧਰ ਤੱਕ ਲੈ ਗਿਆ। ਉਹਨਾਂ ਨੇ ਇਹ ਵੀ ਕਿਹਾ ਕਿ ਅ, ਗਿਆਨੀ ਜੈਲ ਸਿੰਘ ਜੀ ਨੂੰ, ਜਿਹੜੇ ਅ, ਮਿਸਤਰੀ ਬਰਾਦਰੀ ਨਾਲ ਸੰਬੰਧ ਰੱਖਦੇ ਸਨ, ਉਹਨਾਂ ਨੂੰ ਰਾਸ਼ਟਰਪਤੀ ਬਣਾਇਆ, ਡਾਕਟਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ, ਸਰਦਾਰ ਬੂਟਾ ਸਿੰਘ ਨੂੰ ਗ੍ਰਹਿ ਮੰਤਰੀ ਬਣਾਇਆ। ਦੇਖੋ, ਅੱਖਰਾਂ ਦਾ ਜੋੜ ਤੋੜ ਕਰਕੇ ਤੇ ਅਸੀਂ ਦੋਸ਼ ਲਾਉਣੇ ਦੇ ਸੌਖੇ ਆ। ਅੱਜ ਇਲੈਕਸ਼ਨ ਦੇ ਵਿੱਚ ਆਣ ਕੇ ਅਸੀਂ ਲਾਲਾ ਲਾਲਾ ਕਰਦੇ ਸੌਖੇ, ਪਰ ਅਸਲ ਦੇ ਵਿੱਚ ਤੇ ਉਹ ਤੇ ਉਹਦੀ ਦੇਖੋ ਕਿਉਂ ਕਰਨਗੇ। ਮੈਂ ਤੇ ਕਹਿੰਦਾ ਹੈ ਕਿ ਜੇ ਸਪੋਜ਼ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਜਿਹੜਾ ਕੋਈ ਅੱਜ ਐਫ ਆਈ ਆਰ ਦਰਜ ਕਰਾਉਣ ਲੱਗਾ, ਇਦੂੰ ਚੰਗੇ ਹੁੰਦੇ ਕਿ ਉਹ ਰਾਜੇ ਵੜਿੰਗ ਨਾਲ ਗੱਲ ਕਰਦੇ ਜਾਂ ਕਿਸੇ ਕਾਂਗਰਸ ਦੇ ਸੀਨੀਅਰ ਲੀਡਰ ਨਾਲ ਗੱਲ ਕਰਦੇ, ਕਿਉਂਕਿ ਕਾਂਗਰਸ ਨੇ ਤਾਂ ਘੱਟੋ ਘੱਟ ਦਸ ਵਾਰੀ ਇਹਨਾਂ ਨੂੰ ਅਹ, ਸੈਂਟਰ ਦਾ ਵਜ਼ੀਰ ਬਣਾਇਆ ਸਰਦਾਰ ਬੂਟਾ ਸਿੰਘ ਜੀ ਨੂੰ, ਤੇ ਕਾਂਗਰਸ ਦੇ ਕਿਸੇ ਲੀਡਰ ਨਾਲ ਗੱਲ ਤਾਂ ਕਰ ਸਕਦੇ ਆ ਨਾ। ਤੇ ਅਸੀਂ ਚੁੱਕ ਕੇ ਵੇਖੋ, ਐਫ ਆਈ ਆਰ ਤੇ ਅਸੀਂ ਐਫ ਆਈ ਆਰ ਦਰਜ ਕਰਾਉਣ ਤਾਂ ਚਲੇ ਗਏ ਜਾਂ ਕਿਸੇ ਦੇ ਕਹੇ ਕਵਾਏ ਚਲੇ ਗਏ।
ਦਰਜ ਹੋ ਗਈ ਉਹਨਾਂ ਦੀ।
ਇੱਕ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਨੇ ਉੱਥੋਂ ਆਪਣੇ ਫਗਵਾੜੇ ਤੋਂ, ਉਹ ਵੈਸੇ ਹੀ ਆਮ ਆਦਮੀ ਪਾਰਟੀ ਦੇ ਵਿੱਚ ਆ, ਮਤਲਬ ਕਿ ਐਫ ਆਈ ਆਰ ਦਰਜ ਕਰਾਉਣ ਚਲੇ ਗਏ। ਜਿਸ ਪਾਰਟੀ ਨੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਸੀ, ਉਹਦੇ ਸੂਬਾ ਪ੍ਰਧਾਨ ਦੇ ਵਿਰੁੱਧ ਅਸੀਂ ਐਫ ਆਈ ਆਰ ਦਰਜ ਕਰਦੇ ਹਾਂ। ਘੱਟੋ ਘੱਟ ਇਹ ਨਾਲ ਪਹਿਲਾਂ ਗੱਲ ਹੀ ਕਰ, ਪਹਿਲਾਂ ਤੇ ਉਹ ਜੇ ਸਪੋਜ਼ ਉਹ ਕਿਸੇ ਨੂੰ ਆਬਜੈਕਸ਼ਨ ਸੀ ਤੇ ਉਹਨਾਂ ਨੇ ਤੇ ਅਪੋਲੋਜੀ ਫੀਲ ਕੀਤੀ ਹੈ, ਮਾਫੀ ਮੰਗੀ ਹੈ ਕਿ ਜਾਏ ਭਾਈ, ਜੇ ਮੇਰੇ ਸ਼ਬਦ ਤੁਹਾਨੂੰ ਬੁਰੇ ਲੱਗੇ ਤਾਂ ਮੈਂ ਮਾਫੀ ਮੰਗਦਾ। ਤੇ ਮਾਫੀ ਮੰਗਣ ਤੋਂ ਬਾਅਦ ਕਿਹੜੀ ਐਫ ਆਈ ਆਰ ਹੁੰਦੀ ਹੈ? ਇਹ ਤਾਂ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਗੁੰਮਰਾਹ ਲੋਕਾਂ ਨੂੰ ਕਰਦੀ ਹੈ। ਔਰ ਉਸ ਦਿਨ ਦੇਖੋ, ਅਸੀਂ ਇਹ ਕਹਿੰਦੇ ਆ ਕਿ ਮੁਲਾਜ਼ਮ ਮੁਲਾਜ਼ਮ ਜਥੇਬੰਦੀਆਂ ਜਿਹੜੇ ਧਰਨੇ ਮਾਰਦੀਆਂ, ਉਹਨਾਂ ਵਾਸਤੇ ਥਾਂ ਨਿਰਧਾਰਤ ਕਰਦੀ ਹੈ ਕਿ ਫਲਾਣੇ ਪਾਰਕ ਵਿੱਚ ਧਰਨਾ ਮਾਰੋ। ਤੇ ਇਹ ਮਤਲਬ ਕਿ ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ ਮੰਤਰੀ ਰਹੇ ਨੇ, ਉਹ ਜਾ ਕੇ ਕਾਂਗਰਸ ਦੇ ਦਫ਼ਤਰ ਅੱਗੇ ਆਣ ਕੇ ਧਰਨਾ ਮਾਰਨ ਲੱਗ ਪਏ, ਜਿਹਦੇ ਕਰਕੇ ਝਗੜਾ ਹੋਇਆ। ਅਸਲ ਦੇ ਵਿੱਚ ਉਹ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ, ਹੋਰ ਕੋਈ ਮਸਲਾ ਨਹੀਂਗਾ। ਕਿਉਂ ਕਿ ਸਾਡਾ ਪ੍ਰਧਾਨ ਕਿਉਂ ਕਹੂਗਾ ਕਿ ਆਪਣੇ ਲੀਡਰ ਬਾਰੇ ਮਾੜੇ ਸ਼ਬਦ ਕਿਉਂ ਕਹਿਣਗੇ?
ਕੀ ਲੱਗਦਾ ਵਾ ਕਿ ਤਰਨਤਾਰਨ ਇਲੈਕਸ਼ਨ ਦੇ ਵਿੱਚ ਮੁਕਾਬਲਾ ਕਿਸ ਪਾਰਟੀ ਨਾਲ?
ਕਾਂਗਰਸ ਪਾਰਟੀ ਬੜੀ ਕੰਫਰਟੇਬਲ ਪੋਜੀਸ਼ਨ ਦੇ ਵਿੱਚ ਹੈ। ਕਾਂਗਰਸ ਪਾਰਟੀ ਬੜੀ ਸ਼ਾਨ ਨਾਲ ਜਿੱਤੇਗੀ ਕਾਂਗਰਸ ਪਾਰਟੀ, ਕਿਉਂਕਿ ਅਸਲ ਦੇ ਵਿੱਚ ਕੀ ਹੈ ਕਿ ਕੋਈ ਉਮੀਦਵਾਰ ਤੇ ਅੰਮ੍ਰਿਤਸਰ ਦਾ ਹੈ, ਕੋਈ ਉਮੀਦਵਾਰ ਮਜੀਠੇ ਦਾ ਹੈ, ਇੱਕ ਉਮੀਦਵਾਰ ਜਿਹਨੇ ਪਾਰਟੀ ਬਦਲ ਕੇ ਰਾਤੋਂ ਰਾਤ ਆਮ ਆਦਮੀ ਪਾਰਟੀ ਦਾ ਬਣ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਇਹ ਪ੍ਰਚਾਰ ਕਰਦੀ ਸੀ, ਜੇ ਨਸ਼ਿਆਂ ਨੂੰ ਠੱਲ੍ਹ ਪਾਉਣੀ ਹੈ ਤੇ ਹਰਮੀਤ ਸਿੰਘ ਨੂੰ ਹਰਾਓ।
ਹੈ ਜੀ। ਅੱਜ ਉਹ ਕਹਿੰਦੇ ਜੇ ਇਲਾਕੇ ਠੀਕ ਠਾਕ ਕਰਨਾ ਹੈ ਤੇ ਹਰਮੀਤ ਸਿੰਘ ਨੂੰ ਜਿਤਾਓ, ਤੇ ਗਲਤੀ ਤਾਂ ਉਹ ਕਰਦੇ, ਅਸੀਂ ਤੇ ਆਪਣਾ ਉਮੀਦਵਾਰ ਦਿੱਤਾ ਹੈ। ਕਾਂਗਰਸ ਪਾਰਟੀ ਨੇ ਤੇ ਆਪਣਾ ਇਲਾਕੇ ਦਾ ਵੀ ਦਿੱਤਾ ਹੈ ਤੇ ਕਾਂਗਰਸ ਪਾਰਟੀ ਦਾ ਵਫਾਦਾਰ ਵੀ ਉਮੀਦਵਾਰ ਦਿੱਤਾ ਹੈ। ਇਸ ਕਰਕੇ ਲੋਕ ਸਾਰਾ ਸਮਝਦੇ ਆ, ਲੋਕ ਅ, ਬੜੇ ਸੁਹਿਰਦ ਨੇ, ਸਿਆਣੇ ਨੇ ਲੋਕ ਕਾਂਗਰਸ ਵੱਲੋਂ ਕੀਤੇ ਕੰਮਾਂ ਨੂੰ, ਕਿਉਂਕਿ ਜ਼ਿਲ੍ਹਾ ਜਿਹੜਾ ਤਰਨਤਾਰਨ ਉਹ ਕਾਂਗਰਸ ਪਾਰਟੀ ਨੇ ਬਣਾਇਆ ਦੋ ਹਜ਼ਾਰ ਛੇ 'ਚ, ਤੇ ਲੋਕਾਂ ਨੇ ਚਾਰੋਂ ਐਮਐਲਏ ਕਾਂਗਰਸ ਦੇ ਬਣਾਏ ਔਰ ਉਹਨਾਂ ਐਮਐਲਏ ਨੇ ਡਟ ਕੇ ਵਿਕਾਸ ਕੀਤਾ। ਗੱਲ ਵਿਕਾਸ ਦੀ ਹੈ। ਅੱਜ ਜੋ ਮਾਹੌਲ ਪੰਜਾਬ 'ਚ ਬਣਿਆ, ਜੋ ਸਾਡੇ ਇਲਾਕੇ 'ਚ ਬਣਿਆ, ਅੱਜ ਤਾਂ ਥਾਂ ਥਾਂ ਤੇ ਫਿਰੌਤੀਆਂ ਦਾ ਮਾਹੌਲ ਹੈ, ਵੱਢ ਕੱਟ ਹੋ ਰਹੀ ਆ, ਕਤਲੋਗਾਰਤ ਹੋ ਰਹੀ ਆ, ਗੁੰਡਾਗਰਦੀ। ਲੋਕ ਇਹ ਗੁੰਡਾਗਰਦੀ ਨੂੰ ਪਸੰਦ ਨਹੀਂ ਕਰਦੇ, ਲੋਕ ਅਮਨ ਅਮਾਨ ਪਸੰਦ ਕਰਦੇ ਆ, ਕੋਈ ਸਾਫ ਸੁਥਰਾ ਸ਼ਰੀਫ ਬੰਦੇ ਅੱਗੇ ਹੋਣ, ਜਿਹੜਾ ਘੱਟੋ ਘੱਟ ਬੰਦਾ ਘਰ ਜਾਂ ਘਰ ਜਾ ਕੇ ਪਰਿਵਾਰ ਵਿੱਚ ਬੈਠਣ ਜੋਗਾ ਹੋਵੇ, ਲੋਕ ਉਹਨੂੰ ਵੋਟਾਂ ਪਾਉਣ।
ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਫਿਰ ਤੋਂ ਸੱਤਾ ਵਿੱਚ ਆਵੇਗੀ?
ਹਾਂਜੀ, ਲੱਗਦਾ ਨਹੀਂ, ਸਾਰੇ ਲੋਕ ਹੀ ਕਹਿੰਦੇ ਆ, ਸਾਨੂੰ ਤਾਂ ਲੱਗਣਾ ਹੀ ਅਸੀਂ ਕਾਂਗਰਸੀ ਆ, ਸਾਰੇ ਲੋਕ ਹੀ ਕਹਿੰਦੇ ਆ ਵੀ ਕਾਂਗਰਸ ਨੇ ਆ ਜਾਣਾ ਹੈ ਜੀ। ਤੁਹਾਨੂੰ ਵੀ ਕਹਿਣਾ ਪੈਣਾ ਵੀ ਕਾਂਗਰਸ ਨੇ ਆਉਣਾ, ਕਿਉਂਕਿ ਕਾਂਗਰਸ ਭਾਵੇਂ ਕਿਸੇ ਅੰਨ੍ਹੇ ਨੂੰ ਪੁੱਛ ਲਓ, ਗੂੰਗੇ ਨੂੰ ਪੁੱਛ ਲਓ, ਬੋਲੇ ਨੂੰ ਪੁੱਛ ਲਓ, ਉਹ ਵੀ ਕਹਿੰਦਾ ਵੀ ਸਤਾਈ ਜੀ ਕਾਂਗਰਸ ਆਉਣੀ ਹੈ। ਕਿਉਂਕਿ ਲੋਕਾਂ ਨੇ ਇੱਧਰ ਉੱਧਰ ਕਰਕੇ ਜਿਹੜੇ ਅਸੀਂ ਨਾ ਬਦਲਾਅ ਦੀਆਂ ਹਨੇਰੀਆਂ ਚੱਲੀਆਂ, ਉਹ ਸਾਰੀਆਂ ਮੱਧਮ ਪੈ ਗਈਆਂ ਨੇ। ਇਹ ਜਿਹੜੀਆਂ ਜ਼ਿਮਨੀ ਚੋਣਾਂ ਕੋਈ ਪੈਰਾਮੀਟਰ ਨਹੀਂ ਹੁੰਦੀਆਂ, ਇਹਨਾਂ ਦੇ ਜਿਹੜੇ ਗ੍ਰਾਫ ਨੇ ਆਪਣੇ ਪਪੂਲੈਰਿਟੀ ਦੇ, ਉਹ ਤਾਂ ਧਰਤੀ ਤੋਂ ਵੀ ਥੱਲੇ ਪਤਾਲ ਚਲੇ ਗਏ ਆ। ਤੇ ਗੱਲ ਤੇ ਗੱਲ ਦੱਸਣ ਨਾ ਵੀ ਪਰਫਾਰਮੈਂਸ ਕੀ ਹੈ, ਚਾਰ ਸਾਲਾਂ ਤੇ ਪਰਫਾਰਮੈਂਸ ਜ਼ੀਰੋ ਹੈ। ਤੁਸੀਂ ਤੇ ਸਭਰਾ ਦੀ ਦੇਖ ਲਓ ਕੀ ਪਰਫਾਰਮੈਂਸ ਹੈ, ਕਾਂਗਰਸ ਵੇਲੇ ਕੀਤੇ ਕੰਮ ਵੇਖ ਲਓ ਤੇ ਹੁਣ ਕੰਮ ਕੀਤੇ ਵੇਖ ਲਓ। ਆਪਾਂ ਗੱਲਾਂ ਬਾਤਾਂ ਚੁਟਕਲਿਆਂ ਨਾਲ ਥੋੜ੍ਹਾ ਸਰ ਜਾਣਾ।
ਉਧਰ ਸੁਖਬੀਰ ਬਾਦਲ ਵੀ ਕਹਿ ਰਿਹਾ ਕਿ ਹੜ੍ਹਾਂ ਦੇ ਵਿੱਚ ਮੈਂ ਬਹੁਤ ਮਦਦ ਕੀਤੀ ਹੈ ਤੇ ਅਕਾਲੀ ਦਲ ਫਿਰ ਸੁਰਜੀਤ ਹੋਊਗਾ।
ਮੈਂ ਤਾਂ ਕੋਈ ਗੱਲ ਨਹੀਂ ਕਰਨੀ, ਪਰ ਲੋਕ ਕਹਿੰਦੇ ਉਹ ਪੈਸੇ ਕਿੱਥੋਂ ਆਏ ਜਿਹੜੇ ਹੜ੍ਹਾਂ 'ਚ ਮਦਦ ਕੀਤੀ ਹੈ। ਗੱਲ ਗੱਲ ਹੜ੍ਹਾਂ 'ਚ ਮਦਦ ਕਰਨ ਵਾਲੀ ਗੱਲ ਠੀਕ ਹੈ, ਹਰ ਇੱਕ ਨੇ ਆਪਣੀ ਕੋਸ਼ਿਸ਼ ਕਰਨੀ ਹੈ, ਉਹਨਾਂ ਨੇ ਆਪਣੀ ਕੋਸ਼ਿਸ਼ ਕਰਨੀ ਹੈ। ਬਾਕੀ ਲੋਕ ਸਾਰਾ ਕੁਝ ਜਾਣਦੇ ਨੇ। ਲੋਕ ਦੇ ਹਾਲ ਦੀ ਘੜੀ ਤੇ ਤਿੰਨ ਐਮਐਲਏ ਸੀਗੇ ਅਕਾਲੀ ਦਲ ਕੋਲੇ, ਉਹ ਤਿੰਨੇ ਵੱਖੋ ਵੱਖਰੀ ਦਿਸ਼ਾ ਵਿੱਚ ਭੱਜ ਰਹੇ ਆ। ਇੱਕ ਜਿਹੜਾ ਸੁੱਖੀ ਸੀਗਾ ਬੰਗੇ ਤੋਂ ਐਮਐਲਏ ਬਣਿਆ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ। ਮਨਪ੍ਰੀਤ ਬਾਦਲ ਜਿਹੜਾ ਪੁਨਰ ਸੁਰਜੀਤੀ ਦਲ ਵਿੱਚ ਚਲੇ ਗਿਆ, ਤੇ ਬਿਕਰਮਜੀਤ ਸਿੰਘ ਮਜੀਠੀਆ ਦੀ ਘਰ ਵਾਲੀ ਜਿਹੜੀ ਉਹ ਐਮਐਲਏ ਠੀਕ ਆ ਅਕਾਲੀ ਦਲ ਦੇ ਵਿੱਚ, ਪਰ ਉਹ ਮਜੀਠੀਆ ਸਾਹਿਬ ਜੇਲ੍ਹ 'ਚ ਨੇ। ਮਤਲਬ ਕਿ ਉਹ ਘੱਟੋ ਘੱਟ ਤਿੰਨ ਉਮੀਦ ਜਿਹੜੇ ਐਮਐਲਏ ਨੇ ਉਹ ਇਕੱਠੇ ਕੁੱਠੇ ਕਰਨ ਅਕਾਲੀ ਦਲ ਵਾਲੇ, ਫਿਰ ਲੜਾਈ ਲੜਨ, ਕੋਈ ਗੱਲ ਨਹੀਂ। ਮਤਲਬ ਕਿ ਵੇਖੋ ਤਰਨਤਾਰਨ ਦੇ ਵਿੱਚ ਤੇ ਮੈਂ ਸਮਝਦਾ ਵੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਨਹੀਂ ਖੜਾ ਕੀਤਾ, ਉਹਨਾਂ ਨੇ ਖੜਾ ਖੜਾਇਆ ਉਮੀਦਵਾਰ ਲੱਭ ਕੇ ਉਸ ਆਜ਼ਾਦ ਗਰੁੱਪ ਦਾ, ਉਸ ਪਰਿਵਾਰ ਨੂੰ। ਮਤਲਬ ਕਿ ਉਹ ਆਪਣੀ ਗੱਲ, ਉਹ ਇਹ ਤਾਂ ਇਹ ਵੱਖਰੀ ਗੱਲ ਹੈ। ਪੰਜਾਬ ਦੇ ਜਦੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਉਮੀਦਵਾਰ ਲੱਭ ਕੇ ਲੜਨਗੇ, ਗੱਲ ਤੇ ਉਸ ਗੱਲ ਦੀ ਹੋਣੀ। ਪੰਜਾਬ ਦੇ ਮੁੱਦੇ ਹੋਰ ਬਹੁਤ ਵੱਡੇ ਨੇ।